ਚਿੰਤਾ ਦਾ ਵਿਸ਼ਾ ਬਣਿਆ। ਉਹ ਆ ਕਿ ਗੁਰੂ ਸਾਹਿਬ ਜੀ ਨੇ ਸਿੱਖ ਨੂੰ ਜੀਵਨ ਜੀਉਣ ਲਈ ਇੱਕ ਜਾਂਚ ਦੱਸੀ ਸੀ। ਉਹ ਜਾਂਚ ਬੜੀ ਸਰਲ ਸੀ। ਸਾਦਾ ਖਾਣਾ, ਸਾਦਾ ਪਹਿਨਣਾ, ਸਾਦਾ ਸੌਣਾ, ਸਾਦਾ ਤੇ ਭਗਤੀ 'ਚ ਲੀਨ ਰਹਿਣਾ। ਅੱਜ ਇਹ ਪੰਜਾਬ ਜਿਹੜਾ ਆ, ਇਹ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਕ ਹੋ ਰਿਹਾ। ਅੱਜ ਨਸ਼ੇ ਏਡੇ ਪੱਧਰ ਦੇ ਉੱਤੇ ਆਪਣੇ ਲੋਕਾਂ ਦੇ ਵਿੱਚ ਗਰਸੇ ਗਏ ਆ ਕਿ ਆ ਪਿੱਛੇ ਦਾ ਦੇਖਿਆ ਵੀ ਲੋਕਾਂ ਨੇ ਆਪਣੇ ਬੂਟੇ ਵੀ ਲਾ ਲਏ ਆ। ਸੋ ਇਹ ਵੀ ਮੰਗ ਕੀਤੀ ਆ ਕਿ ਪੰਜਾਬ ਸਰਕਾਰ ਫੋਕੇ ਵਾਅਦੇ ਨਾ ਕਰੇ। ਫੋਕੇ ਵਾਅਦੇ ਕਰਕੇ ਤੇ ਉਹ ਫਿਰ ਵਿੱਚੋਂ ਰਿਜ਼ਲਟ ਕੁਛ ਵੀ ਨਹੀਂ ਕੱਢਦੇ। ਆ ਹੁਣ ਜਿਹੜੀਆਂ ਉੱਥੇ ਮੌਤਾਂ ਹੋਈਆਂ, ਬਾਈ ਮੌਤਾਂ ਹੋ ਗਈਆਂ, ਉਹ ਹੋਈਆਂ ਵੀ ਮੁੱਖ ਮੰਤਰੀ ਦੇ ਆਪਣੇ ਹਲਕੇ ਦੇ ਵਿੱਚ ਆ ਤੇ ਹਾਲੇ ਤੱਕ ਉਹਦੇ ਤੇ ਕੋਈ ਕਾਰਵਾਈ ਨਹੀਂ। ਤੇ ਜੇ ਇਹਨਾਂ ਦੇ ਭਗਵੰਤ ਮਾਨ ਜੀ ਦੇ ਪਹਿਲਾਂ ਬਿਆਨ ਦੇਖੇ ਜਾਣ ਤੇ ਕਹਿੰਦੇ ਜਦੋਂ ਤਰਨ ਤਾਰਨ ਕਾਂਡ ਹੋਇਆ ਤੇ ਪਰਚੇ ਦਰਜ ਹੋਣ ਤੇ ਉਹ ਸਾਰੇ ਫੜੇ ਜਾਣ, ਪਰ ਅੱਜ ਨਾ ਫੜ ਹੋਏ ਤੇ ਨਾ ਪਰਚੇ ਦਰਜ ਹੋਏ। ਇਹ ਪੰਜਾਬ ਦੀ ਸਰਕਾਰ ਦੀ ਜਿਹੜੀ ਵੱਡੀ ਫੇਲਿਅਰ ਆ। ਸੋ ਸੋਸ਼ਲ ਮੀਡੀਆ ਦੇ ਵਿੱਚ ਬਹੁਤ ਕਈ ਵਾਰੀ ਨਫ਼ਰਤ ਭਰਪੂਰ ਗੁਰਬਾਣੀ ਦੇ ਵਿੱਚ ਗੁਰਬਾਣੀ ਦੇ ਚੋਟ ਜਾਂ ਸਿੱਖ ਸਿਧਾਂਤਾਂ ਦੀ ਜਿਹੜੀ ਕੀਤੀ ਜਾਂਦੀ ਆ ਕਿਰਦਾਰਕੁਸ਼ੀ, ਉਹ ਵੀ ਅਸੀਂ ਕੰਸਰਨਡ ਮਿਲੇ ਵੀ ਸੀਗੇ ਕਿ ਇਹਦੇ ਉੱਤੇ ਇੱਕ ਜਿਹੜੀ ਆ ਢੁਕਵੀਂ ਕਾਰਵਾਈ ਕੀਤੀ ਜਾਵੇ ਤਾਂ ਕਿ ਉਹ ਜਿਹੜੇ ਨਫ਼ਰਤੀ ਫੈਲਾ ਰਹੇ ਆ, ਉਹ ਨਫ਼ਰਤ ਦੀਆਂ ਭਾਵਨਾਵਾਂ ਫਿਰ ਕਈ ਵਾਰੀ ਸਮਾਜਿਕ ਤੌਰ ਤੇ ਪਰੇਸ਼ਾਨੀ ਦਾ ਕਾਰਨ ਬਣਦੀਆਂ। ਸੋ ਇਹ ਅੱਜ ਸਾਡੀਆਂ ਮੁੱਖ ਤੌਰ ਤੇ ਸਾਰੀਆਂ ਬਜਟ ਇਜਲਾਸ ਦੇ ਨਾਲ ਮੰਗਾਂ ਸੀ।
ਪ੍ਰਧਾਨ ਜੀ, ਵਿੱਦਿਅਕ ਅਦਾਰਿਆਂ ਦੇ ਜਿਹੜੇ
ਪ੍ਰਧਾਨ ਜੀ, ਪੰਜਾਬ ਸਰਕਾਰ ਦੇ ਬਜਟ ਦੀ ਤੁਲਨਾ ਅਕਸਰ ਹੀ ਸ਼੍ਰੋਮਣੀ ਕਮੇਟੀ ਦੇ ਬਜਟ ਨਾਲ ਕੀਤੀ ਜਾਂਦੀ ਹੈ, ਕਿੱਥੋਂ ਤੱਕ ਜਾਇਜ਼ ਹੈ?
ਦੇਖੋ, ਅੱਜ ਮਹਿਤਾ ਸਾਹਿਬ ਨੇ ਜਿਹੜੇ ਬਜਟ ਪੇਸ਼ ਕੀਤਾ ਸੀ, ਇਹ ਬਜਟ ਜਿਹੜਾ ਬਾਰਾਂ ਅਰਬ ਸੱਠ ਕਰੋੜ ਰੁਪਏ ਦਾ ਤੇ ਜਿਹੜਾ ਪੰਜਾਬ ਸਰਕਾਰ ਦਾ ਦੋ ਕਰੋੜ ਤੋਂ ਵੀ ਉੱਤੇ ਆ, ਜ਼ੀਰੋ ਪੁਆਇੰਟ ਨੌਂ ਪਰਸੈਂਟ ਬਣਦਾ। ਜ਼ੀਰੋ ਪੁਆਇੰਟ ਨੌਂ ਸਮਝਦੇ ਆ? ਆਹ ਕਾਰਪੋਰੇਸ਼ਨ ਦਾ ਸ਼ਾਇਦ ਅੰਮ੍ਰਿਤਸਰ ਦਾ ਵੱਡਾ ਹੋਵੇ। ਇਹ ਸਾਰਾ ਓਵਰਆਲ ਸਾਡਾ ਬਜਟ ਆ। ਸਾਰੇ ਗੁਰਦੁਆਰਾ ਸਾਹਿਬਾਨਾਂ ਦੇ ਪ੍ਰਬੰਧ ਵਿੱਚੋਂ ਸ਼੍ਰੋਮਣੀ ਕਮੇਟੀ ਦਾ ਦਸਵੰਧ, ਇਹ ਸਾਰੇ ਪਾ ਕੇ ਆਮ ਲੋਕ ਉੱਦਾਂ ਹੀ ਕਹਾਣੀ ਕਈ ਵਾਰੀ ਕਹਿ ਦਿੰਦੇ, ਮੈਨੂੰ ਤਾਂ ਵਕੀਲ ਵੀ ਕਈ ਵਾਰੀ ਕਹਿ ਦਿੰਦੇ ਕਿ ਜੀ ਪੰਜਾਬ ਸਰਕਾਰ ਜਿੰਨਾ ਬਜਟ, ਮੈਂ ਕਹਿੰਦਾ ਕਦੇ ਪੜ੍ਹ ਤਾਂ ਲਓ। ਆਹ ਅੱਜ ਜਿਹੜਾ ਆ ਇਹ ਬਾਰਾਂ ਅਰਬ ਸੱਠ ਕਰੋੜ ਰੁਪਏ ਦਾ ਜਿਹੜਾ ਬਜਟ ਆ, ਉਹ ਅੱਜ ਰੂਬਰੂ ਸਾਰਿਆਂ ਦੇ ਕੀਤਾ ਗਿਆ।
ਪ੍ਰਧਾਨ ਜੀ
ਪ੍ਰਧਾਨ ਜੀ ਪ੍ਰਧਾਨ ਜੀ ਵਿਦੇਸ਼ਾਂ ਦੇ ਵਿੱਚ
ਪਾਕਿਸਤਾਨ 'ਚ ਬੜੇ ਇਤਿਹਾਸਿਕ ਗੁਰਦੁਆਰਾ ਸਾਹਿਬਾਨ ਨੇ, ਉਹਨਾਂ ਲਈ ਕੁਝ ਰੱਖਿਆ ਗਿਆ ਬਜਟ?
ਹਾਂਜੀ,
ਪਾਕਿਸਤਾਨ ਸਥਿਤ ਗੁਰਧਾਮਾਂ ਲਈ ਕੁਝ ਰੱਖਿਆ ਗਿਆ ਬਜਟ?
ਉਹ ਅਸੀਂ ਧਰਮ ਪ੍ਰਚਾਰ ਦੇ ਵਿੱਚੋਂ ਕਰ ਲੈਂਦੇ ਹਾਂ ਖਰਚ, ਸਾਡਾ ਪ੍ਰੋਵੀਜ਼ਨ ਹੁੰਦਾ।
ਪ੍ਰਧਾਨ ਜੀ, ਵਿਦੇਸ਼ਾਂ ਦੇ ਵਿੱਚ ਕਰੋੜਾਂ ਦੀ ਗਿਣਤੀ ਵਿੱਚ ਸਿੱਖ ਵਸਦੇ ਆ ਜੀ। ਇਹ ਆਪਣਾ ਬਜਟ ਸਾਰਾ ਪੰਜਾਬ ਬੇਸਡ ਆ, ਕਿ ਉਹਨਾਂ ਦੇ ਧਰਮ ਪ੍ਰਚਾਰ ਵਾਸਤੇ ਉੱਥੇ ਜਾ ਕੇ ਜਾਂ ਉੱਥੇ ਸਿੱਖ ਸੈਂਟਰ ਬਣਾਉਣ ਵਾਸਤੇ ਕੋਈ ਬਜਟ 'ਚ ਰੱਖਿਆ ਗਿਆ ਜੀ?
ਮੈਂ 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 ਤੁਹਾਡੇ ਧਿਆਨ ਗੋਚਰੀ ਲਿਆ ਦਿਆਂ, ਅਸੀਂ ਇੱਕ ਵੱਡੀ ਰਾਸ਼ੀ ਵਿਦੇਸ਼ਾਂ ਲਈ ਵੀ ਰੱਖੀ ਹੋਆ, ਉਹ ਸਾਡੇ ਕੋਲ ਸੁਰੱਖਿਅਤ ਪਈ ਆ, ਤੇ ਐਤਕੀ ਵੀ ਧਰਮ ਪ੍ਰਚਾਰ ਦੇ ਸੌ ਕਰੋੜ ਬਜਟ ਦੇ ਵਿੱਚੋਂ ਅਸੀਂ ਰੱਖਣੀ ਆ, ਤੇ ਉਹਦਾ ਤੁਸੀਂ ਆਉਂਦੇ ਦਿਨਾਂ 'ਚ ਦੇਖੋਗੇ ਅਸੀਂ ਕੋਈ ਰੂਪਰੇਖਾ ਨਵੀਂ ਤੁਹਾਡੇ ਸਾਹਮਣੇ ਆ ਜਾਊ। ਮੈਂ ਕਈ ਵਾਰੀ ਕਿਉਂਕਿ ਐਲਾਨ ਨਹੀਂ ਕਰਦਾ, ਐਲਾਨ ਐਲਾਨ ਰਹਿ ਜਾਂਦੇ ਆ। ਆਉਂਦੇ ਦਿਨਾਂ 'ਚ ਦੇਖੋਗੇ ਤੁਸੀਂ ਇਹ ਵੱਡੀ ਰਾਸ਼ੀ ਰੱਖੀ ਹੋਆ, ਤੇ ਉੱਥੇ ਜਾ ਕੇ ਜੇ ਗੁਰੂ ਨੇ ਕਿਰਪਾ ਕਰ ਦਿੱਤੀ ਤਾਂ ਤੁਹਾਨੂੰ ਨਜ਼ਰੀ ਵੀ ਪੈ ਜਾਊਗਾ।
ਪ੍ਰਧਾਨ ਜੀ, ਵਿੱਦਿਅਕ ਅਦਾਰਿਆਂ ਦੇ ਜਿਹੜੇ ਆਪਣੇ EMPLOYEE ਨੇ, ਉਹਨਾਂ ਦੀਆਂ ਤਨਖਾਹਾਂ ਪੈਂਡਿੰਗ, ਉਹਦੇ ਲਈ ਕੁਝ ਰੱਖਿਆ ਗਿਆ ਜੀ?
ਆਹ ਐਤਕੀ ਅਪ੍ਰੈਲ ਦੇ ਵਿੱਚ ਮਾਰਚ ਚੌਵੀ ਤੱਕ ਬਿਲਕੁਲ ਪਿਛਲਾ ਸਾਰਾ ਬਕਾਇਆ ਅਪਡੇਟ ਕਰਕੇ ਕਲੀਅਰ ਕਰਤਾ ਜਾਊਗਾ।
ਪ੍ਰਧਾਨ ਜੀ, ਇੱਕ ਤੁਸੀਂ
ਪ੍ਰਧਾਨ ਜੀ, ਹਰਿਆਣੇ ਦਾ ਹਰਿਆਣੇ ਵਾਸਤੇ ਕੋਈ ਬਜਟ ਜੀ ਖਾਸ ਕੋਈ ਉੱਥੋਂ ਦੀਆਂ ਸੰਗਤਾਂ ਵਾਸਤੇ?
ਹਰਿਆਣੇ ਲਈ ਅਸੀਂ ਮੀਰੀ ਪੀਰੀ ਜਿਹੜਾ ਸਾਡਾ ਹਸਪੀਟਲ ਆ, ਉਹਨੂੰ ਅਸੀਂ ਅੱਠ ਕਰੋੜ ਰੁਪਈਆ ਸਾਲ ਦਾ ਦਿੰਦੇ ਹਾਂ। ਐਤਕੀ ਵੀ ਅੱਠ ਕਰੋੜ ਰੱਖਿਆ। ਇਸ ਅੱਠ ਕਰੋੜ ਤੋਂ ਇਲਾਵਾ ਅਸੀਂ ਪਿਛਲੇ ਸਾਲ ਫੈਸਲਾ ਕੀਤਾ ਸੀ ਕਿ ਉੱਥੇ ਕੈਥ ਲੈਬ ਦੀ ਬਹੁਤ ਲੋੜ ਹੈ, ਲੋਕਾਂ ਦੇ ਸਟੰਟ ਪੈਂਦੇ ਆ, ਲੋਕਾਂ ਦੇ ਹੁਣ ਓਪਨ ਬਾਈਪਾਸ ਹੁੰਦੀ ਆ। ਉਹ ਸਾਡੀ ਗੁਰੂ ਨੇ ਕਿਰਪਾ ਕੀਤੀ ਤੇ ਮੈਂ ਮੋਸਟ ਲਾਈਕਲੀ ਮਈ ਦੇ ਵਿੱਚ ਉਹ ਸ਼ੁਰੂ ਕਰ ਦਾਂਗੇ।
ਪ੍ਰਧਾਨ ਜੀ, ਪਾਰਦਰਸ਼ਤਾ
ਉਹ ਤੋਂ ਇਲਾਵਾ ਅਸੀਂ ਸੌ ਬੈੱਡ ਦਾ ਇੱਕ ਹਸਪੀਟਲ ਕਾਲਜ ਦੇ ਰੂਪ ਦੇ ਵਿੱਚ, ਉਹ ਸਾਡਾ ਲੋਨ ਸੈਂਕਸ਼ਨ ਹੋ ਚੁੱਕਾ।
ਹੱਥ ਘਰ ਛੱਡਾਂ ਹੁਣ ਮੈਂ ਉਹਨੇ ਲਾਇਆ।
ਉਹ ਅਸੀਂ ਗੁਰੂ ਸਾਹਿਬ ਕਿਰਪਾ ਕਰਨ, ਕਿਉਂਕਿ ਹਸਪੀਟਲ ਬਣਨਾ, ਕਾਲਜ ਬਣਨਾ, ਤੇ ਉਸ ਤਰਜ਼ 'ਤੇ ਸਾਡਾ ਓ ਪੀ ਡੀ ਉੱਥੇ ਆਲਰੇਡੀ ਚੱਲਦੀ ਆ, ਤੇ ਅਸੀਂ ਉਹਨਾਂ ਦਾ ਵੀ ਜਿਹੜਾ ਆ ਉਹ ਜੇ ਸਤਿਗੁਰ ਨੇ ਕਿਰਪਾ ਕੀਤੀ ਨੈਕਸਟ ਈਅਰ ਜਿਹੜਾ ਆ ਉਹ ਵੀ ਸ਼ੁਰੂ ਕਰ ਦਿਆਂਗੇ।
ਪ੍ਰਧਾਨ ਜੀ, ਪਾਰਦਰਸ਼ਤਾ ਦੀ ਗੱਲ ਕੀਤੀ ਜਾਂਦੀ ਹੈ, ਪਾਰਦਰਸ਼ਤਾ ਦੀ
ਜੀ, ਵਿਦੇਸ਼ਾਂ 'ਚ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੀ ਬੜੀ ਮੰਗ ਹੈ, ਕੋਈ ਤਜਵੀਜ਼ ਹੈ ਉੱਥੇ ਬਾਹਰ ਛਪਾਈ ਕਰਨ ਦੀ?
ਤੇ
ਵਿਦੇਸ਼ਾਂ 'ਚ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੀ ਬੜੀ ਮੰਗ ਹੈ।
ਇਹ ਚਲੋ ਕਿਉਂਕਿ ਉੱਥੇ ਇੰਨੀ ਮੰਗ ਨਹੀਂ, ਪਰ ਮੈਂ ਆਪਣਾ ਹਾਲੇ ਅਸੀਂ ਇਹਦੇ ਵਿਚਾਰ ਦੇ ਵਿੱਚ ਆ, ਰੂਬਰੂ ਹੋ ਰਹੇ ਵੀ ਇਹਦਾ ਕੀ ਓਵਰਆਲ ਕੀ ਹੱਲ ਤੇ ਕਿਵੇਂ ਕੱਢਣਾ ਆ।
ਪ੍ਰਧਾਨ ਜੀ, ਪਾਰ ਪਾਰਦਰਸ਼ਤਾ ਦੀ ਗੱਲ ਕੀਤੀ ਜਾਂਦੀ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਮੁੱਖ ਗ੍ਰੰਥੀ ਨੇ ਚਾਰ ਹੋਰ ਗ੍ਰੰਥੀ ਰੱਖਣ ਦੀ ਮੰਗ ਕੀਤੀ ਸੀ। ਤੁਸੀਂ ਦੋ ਗ੍ਰੰਥੀਆਂ ਦੀ ਐਡ ਦਿੱਤੀ ਸੀ, ਪਰ ਦੋ ਗ੍ਰੰਥੀਆਂ ਦਾ ਨਾਮ ਵੀ ਜਿਹੜਾ ਜਨਤਕ ਹੋਣਾ ਸ਼ੁਰੂ ਹੋ ਗਿਆ, ਗਿਆਨੀ ਪਲਵਿੰਦਰ ਸਿੰਘ ਬੁੱਟਰ ਤੇ ਭਾਈ ਪ੍ਰੇਮ ਸਿੰਘ ਹੋਣਾ ਦਾ।
ਉਹ ਐਵੇਂ ਆਪਣੇ ਇਹ ਤਾਂ ਭਾਈ ਅਮਰ ਅਮਰ ਅੰਮ੍ਰਿਤਪਾਲ ਕਿਸੇ ਦਾ ਕਹੀ ਜਾਵੇ, ਜਿੰਨਾ ਚਿਰ ਇੰਟਰਵਿਊ ਨਹੀਂ ਹੁੰਦੀ।
ਕਿ ਕਿ ਇਹ ਜਿਹੜੇ ਨੇ।
ਹਾਲੇ ਤਾਂ ਉਹ ਆਪਣੇ ਬੈਠ ਕੇ ਕਮੇਟੀ ਬਣਨੀ ਆ, ਬਣੀ ਵੀ ਸੀ, ਹੁਣ ਕਮੇਟੀ ਮੈਂ ਨਵੀਂ ਬਣਾ ਰਿਹਾ। ਕਮੇਟੀ ਬਣਾ ਕੇ ਉਹ ਤਾਂ ਸਾਡਾ ਧਾਰਮਿਕ ਮੁੱਦਾ ਆ, ਆਪਾਂ ਆਪਾਂ ਕਿਆਸ ਰਾਈਆਂ। ਜਿਹੜਾ ਸਭ ਤੋਂ ਵੱਡਾ ਮੁੱਦਾ ਉਹ ਆ ਬੰਦੀ ਸਿੰਘਾਂ ਦਾ, ਜਿਨ੍ਹਾਂ ਦੇ ਵਿੱਚ ਭਾਈ ਬਲਵੰਤ ਸਿੰਘ ਰਾਜੋਆਣੇ ਦੀ ਜਿਹੜੀ ਫਾਂਸੀ ਆ ਉਹਨੂੰ ਤਬਦੀਲ ਕਰਨਾ, ਭਾਈ ਗੁਰਦੀਪ ਸਿੰਘ ਜੀ ਖੈੜਾ ਔਰ ਉਹਨਾਂ ਦੇ ਨਾਲ ਭਾਈ ਦਵਿੰਦਰਪਾਲ ਸਿੰਘ ਜੀ ਭੁੱਲਰ, ਉਹਨਾਂ ਨੂੰ ਰਿਹਾਈ ਕਰਨੀ ਉਹਨਾਂ ਦੀ ਤੇ ਉਹਨਾਂ ਦੀ ਸਜ਼ਾ ਮਾਫ ਕਰਨੀ। ਉਹਨਾਂ ਤੋਂ ਇਲਾਵਾ ਭਾਈ ਹਵਾਰਾ ਜੀ ਜਗਤਾਰ ਸਿੰਘ ਜੀ ਹਵਾਰਾ, ਭਾਈ ਪਰਮਜੀਤ ਸਿੰਘ ਜੀ ਭਿਓਰਾ ਔਰ ਸਰਦਾਰ ਜਗ ਭਾਈ ਜਗਤਾਰ ਸਿੰਘ ਜੀ ਤਾਰਾ, ਇਹਨਾਂ ਨੂੰ ਵੀ ਰਿਹਾਈ ਲਈ ਅੱਜ ਦਾ ਜਿਹੜਾ ਇਹ ਮਤਾ ਪਾਇਆ ਗਿਆ। ਔਰ ਕੇਂਦਰ ਸਰਕਾਰ ਨੂੰ ਇੱਕ ਸਿੱਧੇ ਤੌਰ ਤੇ ਤਾੜਨਾ ਵੀ ਕੀਤੀ ਗਈ ਕਿ ਸ੍ਰੀ ਅਕਾਲ ਤਖਤ ਸਾਹਿਬ ਸਿੱਖਾਂ ਦੀ ਸੁਪਰੀਮ ਬਾਡੀ ਆ, ਇਹਦੇ ਵੱਲੋਂ ਪੰਜ ਮੈਂਬਰੀ ਕਮੇਟੀ ਬਣਾਈ, ਜਿਹੜੀ ਬਾਰ-ਬਾਰ ਇਹਨਾਂ ਨੂੰ ਅਪਰੋਚ ਕਰਨ ਦੇ ਬਾਵਜੂਦ ਇਹਨਾਂ ਦਾ ਨਾ ਪੱਖੀ ਹੰਗਾਰਾ ਰਿਹਾ। ਪਰ ਜੇ ਨਾ ਪੱਖੀ ਰਿਹਾ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਆਪਣੀ ਆਜ਼ਾਦ ਸੋਵਰੈਂਟੀ ਆ, ਇਹ ਵੀ ਇਹਨਾਂ ਨੂੰ ਦੱਸਿਆ ਗਿਆ ਕਿ ਇਤਿਹਾਸ ਸਾਡਾ ਕਿਵੇਂ ਦਾ ਚੱਲ ਰਿਹਾ। ਉਹ ਤੋਂ ਇਲਾਵਾ ਇਹ ਡੇਰਾ ਸਰਸਾ ਜਿਹੜਾ ਮੁਖੀ ਆ, ਜਿਹਦੇ ਪੰਜਾਬ ਸਰਕਾਰ ਤੋਂ ਵੀ ਮੈਂ ਚਾਹੁੰਦਾ ਵੀ ਬਾਕੀ ਸੈਂਕਸ਼ਨ ਦੇਤੀ, ਇਹਦੀ ਸੈਂਕਸ਼ਨ ਨਹੀਂ ਦੇ ਰਹੇ। ਕਿਹੜੀ ਗੱਡੀ ਇਹ ਗੱਲ ਕਿੱਡਾ ਕਿ ਇਹ ਕਾਰਜ ਆ ਦੋ ਸਾਲ ਦਾ ਉਵੇਂ ਪਿਆ, ਸਰਕਾਰ ਉਹਦੇ ਤੇ ਚੁੱਪ ਬੈਠੀ ਆ। ਤੇ ਹੁਣ ਤਾਂ ਜਿਹੜਾ ਸਾਡੇ ਉਹਨਾਂ ਦਾ ਪ੍ਰਦੀਪ ਕਲੇਰ ਆ, ਉਹਨੇ ਇੱਕ ਸੌ ਚੌਂਹਠ ਦੀ ਸਟੇਟਮੈਂਟ ਵੀ ਕੋਰਟ 'ਚ ਦੇ ਦਿੱਤੀ ਆ, ਕਨਫੈਸ਼ਨ ਵੀ ਉਹਦਾ ਆ ਗਿਆ, ਉਹਦੇ ਵਿੱਚ ਇਹ ਹਨੀਪ੍ਰੀਤ ਜਿਹੜੀ ਉਹਨਾਂ ਦੀ ਕਰਤਾ ਧਰਤਾ ਸੀ ਉਹਦਾ ਨਾਂ ਵੀ ਆ ਗਿਆ। ਤੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਆ ਕਿ ਇਹਨਾਂ ਤੁਰੰਤ ਦੋਹਾਂ ਨੂੰ ਇਸ ਕੇਸ ਦੇ ਵਿੱਚ ਜਿਹੜਾ ਗ੍ਰਿਫਤਾਰ ਕੀਤਾ ਜਾਵੇ। ਤੇ ਤੀਜਾ ਜਿਹੜਾ ਸਾਡੇ ਕਿਸਾਨ ਲੰਬੇ ਅਰਸੇ ਦੇ ਬੈਠੇ ਆ, ਜਿਨ੍ਹਾਂ ਨਾਲ ਵਾਅਦੇ ਵੀ ਕੀਤੇ ਸੀ ਸਰਕਾਰਾਂ ਨੇ ਕਿ ਐਮ ਐਸ ਪੀ ਤਿੰਨ ਬਿੱਲ ਜਦੋਂ ਵਾਪਸ ਹੋਏ ਸੀ, ਉਹ ਤੋਂ ਬਾਅਦ ਵਾਪਸ ਲੈਣ ਤੋਂ ਬਾਅਦ ਇਹਨੇ ਕਿਹਾ ਸੀ ਕਿ ਅਸੀਂ ਐਮ ਐਸ ਪੀ ਵੀ ਗੰਭੀਰਤਾ ਨਾਲ ਕਮੇਟੀ ਬਣਾਵਾਂਗੇ, ਉਹ ਨਹੀਂ ਬਣਾਈ। ਉੱਥੇ ਜਿੱਥੇ ਕੇਂਦਰ ਤੇ ਹਰਿਆਣਾ ਸਰਕਾਰ ਦੀ ਨਿਖੇਧੀ ਕੀਤੀ, ਉੱਥੇ ਪੰਜਾਬ ਸਰਕਾਰ ਜਿਹੜੀ ਮੂਕ ਦਰਸ਼ਕ ਬਣ ਕੇ ਸੈਂਕੜੇ ਕਿਸਾਨਾਂ ਤੇ ਜ਼ੁਲਮ ਕਰਵਾਉਂਦੀ ਰਹੀ ਔਰ ਉਹ ਜ਼ੁਲਮ ਪੰਜਾਬ ਦੀ ਧਰਤੀ ਤੇ ਆ ਕੇ ਹੁੰਦਾ ਰਿਹਾ। ਇੱਕ ਸ਼ੁਭ ਕਿਰਨ ਵਿਚਾਰਾ ਉਹ ਉਹਦੀ ਮੌਤ ਦੇ ਘਾਟ ਵੀ ਨਹੀਂ ਉਤਾਰ ਦਿੱਤਾ। ਸੋ ਉਹਦੀ ਵੀ ਅਸੀਂ ਪੰਜਾਬ ਸਰਕਾਰ ਦੀ ਵੀ ਪੁਰਜੋਰ ਨਿਖੇਧੀ ਕਰਦੇ ਹਾਂ, ਜਿਹੜੇ ਆਪਣੇ ਆਪ ਨੂੰ ਪੰਜਾਬ ਦੇ ਹਮਦਰਦ ਕਹਾਉਣ ਦੇ ਬਾਵਜੂਦ ਪੰਜਾਬ ਦਾ ਬੜਾ ਵੱਡਾ ਨੁਕਸਾਨ ਕਰ ਰਹੇ ਆ। ਉਹ ਤੋਂ ਇਲਾਵਾ ਸਾਡਾ ਅੱਜ ਦਾ ਇਜਲਾਸ ਜਿਹੜੀਆਂ ਸਾਡੀਆਂ ਸਿੱਖ ਸੰਸਥਾਵਾਂ ਹਜੂਰ ਸਾਹਿਬ, ਤਖਤ ਸ੍ਰੀ ਪਟਨਾ ਸਾਹਿਬ, ਦਿੱਲੀ ਕਮੇਟੀ ਜਾਂ ਹਰਿਆਣਾ ਕਮੇਟੀ, ਤੇ ਇਹ ਅੱਜ ਮੰਗ ਕੀਤੀ ਸਾਰਿਆਂ ਨੇ ਕਿ ਇਹ ਸਿੱਖਾਂ ਦੀਆਂ ਸੰਸਥਾਵਾਂ ਆ, ਇਹਨਾਂ ਦੇ ਵਿੱਚ ਬੇਲੋੜੀ ਦਖਲਅੰਦਾਜ਼ੀ ਅੱਜ ਚੱਲ ਰਹੀ ਆ। ਉਹ ਬੇਲੋੜੀ ਕੀ ਆ ਕਿ ਜਿਹੜਾ ਪੰਦਰਾਂ ਮੈਂਬਰੀ ਅਵਚਲ ਨਗਰ ਤਖਤ ਸ੍ਰੀ ਹਜੂਰ ਸਾਹਿਬ ਜੀ ਦਾ ਪ੍ਰਬੰਧ ਸੀ, ਉਹ ਪੰਦਰਾਂ ਦੇ ਵਿੱਚ ਚਾਰ ਮੈਂਬਰ ਐਸ ਜੀ ਪੀ ਸੀ ਜਾਂਦੇ ਸੀ, ਐਮ ਪੀ ਹੁੰਦੇ ਸੀ, ਪਰ ਇਹਨੀ ਬਾਰਾਂ ਦੀ ਸਿੱਧੀ ਜਿਹੜੀ ਆ ਨੋਮੀਨੇਸ਼ਨ ਕਰਤੀ। ਤੇ ਮੈਂ ਇਸ ਗੱਲੋਂ ਵੀ ਮਹਾਰਾਸ਼ਟਰ ਦੀ ਸਰਕਾਰ ਨੂੰ ਪੁੱਛਣਾ ਚਾਹੁੰਦਾ, ਪਿੱਛੇ ਬਿਆਨ ਦਿੱਤਾ ਜੀ ਉਹਦੇ ਵਿੱਚ ਤਾਂ ਬਾਰਾਂ ਸਿੱਖੇ ਚੁਣਨੇ, ਤਾਂ ਜਿਹੜੇ ਪਹਿਲਾਂ ਉਹ ਵੀ ਤਾਂ ਸਿੱਖੇ ਹੀ ਆ, ਉਹ ਕਿਹੜੇ ਮੁਸਲਮਾਨ ਆ? ਸੋ ਇਹ ਦਖਲਅੰਦਾਜ਼ੀ ਆ ਬਹੁਤ ਸਿੱਧੀ ਇੱਦਾਂ ਦੀ। ਤੇ ਉਹ ਤੋਂ ਇਲਾਵਾ ਜਿਹੜੀ ਹਰਿਆਣੇ ਦੇ ਵਿੱਚ ਅੱਜ ਵੀ ਛੇੜਛਾੜ ਜਾਰੀ ਆ, ਉਹਦੇ ਉੱਤੇ ਵੀ ਅੱਜ ਦਾ ਜਿਹੜਾ ਸਾਡਾ ਇਜਲਾਸ ਆ ਉਹ ਗੰਭੀਰਤਾ ਨਾਲ ਉਹਨਾਂ ਦੀ ਪੁਰਜੋਰ ਜਿਹੜੀ ਆ ਉਹ ਨਿਖੇਧੀ ਵੀ ਕਰਦਾ ਔਰ ਨਿਖੇਧੀ ਨਹੀਂ ਕਰਦਾ, ਉਹਨਾਂ ਨੂੰ ਅਪੀਲ ਵੀ ਕੀਤੀ ਆ ਕਿ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹਿੱਸਾ ਆ, ਹਾਲੇ ਵੀ ਹਿੱਸਾ ਬਣਾਇਆ ਜਾ ਸਕਦਾ, ਕਿਉਂਕਿ ਸੈਂਟਰਲ ਐਕਟ ਆ, ਪਾਰਲੀਮੈਂਟ 'ਚ ਪਾਸ ਕਰਕੇ ਸਟੇਟ ਦੇ ਜਿਹੜੇ ਰਾਈਟ ਖਤਮ ਹੋ ਸਕਦੇ ਆ। ਤੇ ਉਹ ਤੋਂ ਇਲਾਵਾ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਤੇ ਜਿਹੜੀ ਦੁਬਾਰਾ ਐਨ ਐਸ ਏ ਇੰਪੋਜ਼ ਕੀਤੀ ਆ, ਉਹਦੀ ਵੀ ਅਸੀਂ ਮੰਗ ਕੀਤੀ ਆ ਵੀ ਕੋਈ ਬਣਦੀ ਨਹੀਂ, ਕਿਉਂਕਿ ਜੇ ਕਿਸੇ ਦਾ ਕੋਈ ਨਵਾਂ ਅਫੈਂਸ ਜਿਹੜੇ ਐਨ ਐਸ ਏ ਪ੍ਰਵੋਕ ਹੁੰਦੀ ਆ, ਖਤਮ ਹੁੰਦੀ ਆ, ਤਾਂ ਉਹ ਤੋਂ ਬਾਅਦ ਫਿਰ ਉਹਦਾ ਕੋਈ ਨਵੇਂ ਜਿਹਦਾ ਚਾਰਜ ਸ਼ੀਟ ਕਹਿੰਦੇ ਨੇ, ਨਵੇਂ ਚਾਰਜ ਲਾਏ ਜਾਂਦੇ ਆ, ਪਰ ਉਹ ਪੁਰਾਣੀ ਤਰਜ਼ ਦੇ ਉੱਤੇ ਇੱਕ ਸਾਲ ਵਿੱਚ ਹੋਰ ਵਾਧਾ ਕਰਤਾ। ਤੇ ਮੈਂ ਸਮਝਦਾ ਪੰਜਾਬ ਦੇ ਵਿੱਚ ਹਾਈ ਸਿਕਿਉਰਿਟੀ ਜੇਲ੍ਸ ਬਹੁਤ ਆ ਤੇ ਉੱਥੇ ਉਹਨਾਂ ਨੂੰ ਤਬਦੀਲ ਕਰ ਦੇਣਾ ਚਾਹੀਦਾ। ਉਸ ਕਰਕੇ ਇਹ ਵੀ ਅੱਜ ਸਾਡਾ ਸੀ। ਤੇ ਇੱਕ ਜਿਹੜੀ ਸਾਡੀ ਮਰੀਅਮ ਨਵਾਜ਼ ਮੁੱਖ ਮੰਤਰੀ ਬਣੀ ਲਹਿੰਦੇ ਪੰਜਾਬ ਦੀ, ਉਹਨੇ ਕਮਾਲ ਕਰਤੀ, ਅਸੀਂ ਉਹਨੂੰ ਐਪਰੀਸ਼ੀਏਸ਼ਨ ਵੀ ਕਰਦੇ ਹਾਂ। ਉਹਨੇ ਪੰਜਾਬੀ ਭਾਸ਼ਾ ਜਿਹੜੀ ਉੱਥੇ ਲਾਗੂ ਕੀਤੀ ਆ, ਉਹਦੀ ਪੁਰ ਸ਼ਬਦਾਂ ਦੇ ਵਿੱਚ ਜਿਹੜੀ ਆ ਉਹਦਾ ਦੀ ਉਹਨਾਂ ਦੀ ਪ੍ਰਸ਼ੰਸਾ ਕੀਤੀ ਗਈ ਤੇ ਨਾਲ ਉਹਨਾਂ ਕੋਲੋਂ ਇਹ ਵੀ ਮੰਗ ਕੀਤੀ ਆ ਕਿ ਜਿਹੜੀਆਂ ਸਾਡੀਆਂ ਉੱਥੇ ਮਹਾਨ ਸੰਸਥਾਵਾਂ ਗੁਰੂ ਸਾਹਿਬਾਨਾਂ ਦੀਆਂ, ਗੁਰੂ ਸਾਹਿਬਾਨਾਂ ਦੇ ਨਾਲ ਸੰਬੰਧਿਤ ਆ, ਉਹਨਾਂ ਦੀ ਦੇਖਭਾਲ ਉਹ ਸਿੱਖਾਂ ਦੇ ਸਪੁਰਦ ਕੀਤੀ ਜਾਵੇ ਤਾਂ ਕਿ ਗੁਰਮਤਿ ਜਿਹੜੀ ਆ ਉੱਥੇ ਲਾਗੂ ਕੀਤੀ ਜਾ ਸਕੇ। ਉਹ ਤੋਂ ਇਲਾਵਾ ਸਾਡੇ ਇਤਿਹਾਸਕ ਸਥਾਨ ਗਿਆਨ ਗੋਦੜੀ, ਡਾਂਗਮਾਰ, ਬਾਵਲੀ ਮੱਠ, ਮੱਗੂ ਮੱਠ, ਜਗਨਨਾਥਪੁਰੀ ਪੰਜਾਬੀ ਮੱਠ ਤੇ ਗੁਰਦੁਆਰਾ ਤਪੋਸਥਾਨ ਅਰੁਣਾਚਲ ਪ੍ਰਦੇਸ਼ ਦੇ ਵਿੱਚ ਜਿਹੜੇ ਸਾਡੇ ਧਾਰਮਿਕ ਸਥਾਨ ਗੁਰੂ ਸਾਹਿਬਾਨਾਂ ਦੇ ਸਥਾਨ ਆ, ਉਹਨੂੰ ਸੈਂਟਰ ਸਰਕਾਰ ਨੂੰ ਵੀ ਤੇ ਬਾਕੀ ਦੀਆਂ ਸਰਕਾਰਾਂ ਤੋਂ ਵੀ ਮੰਗ ਕੀਤੀ ਆ ਕਿ ਸੁਰੱਖਿਅਤ ਜਿਹੜੇ ਆ ਉਹ ਸਾਡੇ ਸਪੁਰਦ ਕੀਤੇ ਜਾਣ, ਕਿਉਂਕਿ ਉੱਥੇ ਬੇਲੋੜੀ ਦਖਲਅੰਦਾਜ਼ੀ ਕਰਕੇ ਕਿਸੇ ਦੀ ਬਿਲਡਿੰਗ ਢਾਹ ਦਿੱਤੀ, ਕਿਸੇ ਨੂੰ ਹੋਰ ਨੁਕਸਾਨ ਪਹੁੰਚਾਇਆ। ਸੋ ਇਹ ਸਾਰੀਆਂ ਅੱਜ ਦੀਆਂ ਮੇਨ ਤੌਰ ਦੇ ਉੱਤੇ ਜਿਹੜੀਆਂ ਸਾਡੀਆਂ ਮੰਗਾਂ ਸੀ।